ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ S H O city inspector Kirpal Singh. ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ ਸੱਤ ਅੱਠ ਦਸ ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ ਦੋ ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ। ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਆ ਤੁਸੀਂ ਅਹ, ਮੈਂ ਇੱਕ ਵੀਡੀਓ ਪਾਈ ਸੀ ਤਿੰਨ ਚਾਰ ਘੰਟੇ ਪਹਿਲਾਂ, ਜਿਹੜੀ ਤੁਸੀਂ ਗਰੁੱਪਾਂ 'ਚ ਸ਼ੇਅਰ ਕੀਤੀ, ਸਾਰਿਆਂ ਦਾ thanks, ਧੰਨਵਾਦ। ਆ ਇਹਦੇ ਮਾਂ-ਬਾਪ ਆ ਗਏ ਆ ਬੱਚੇ ਦੇ। ਇਹ ਤਿੰਨ ਵਜੇ ਦਾ ਘਰੋਂ ਲਾਪਤਾ, ਇਹ ਲੱਭਦੇ ਫਿਰਦੇ ਸੀ, ਟੈਨਸ਼ਨ 'ਚ ਸੀਗੇ। ਤੇ ਅਹ, ਨਾਮ ਕਿਆ ਹੈ? ਆਰੀਅਨ, ਆਰੀਅਨ ਨਾਮ ਹੈ ਨਾ ਆਪਕਾ? ਆਰੀਅਨ ਨਾਮ ਹੈ ਇਹਦਾ। Thank you ਸਾਰਿਆਂ ਦਾ ਧੰਨਵਾਦ। ਤੁਹਾਡੀ ਬਦੌਲਤ ਆ ਬੱਚਾ ਆਪਣੇ ਮਾਂ-ਬਾਪ ਦੇ ਕੋਲ ਚੱਲਿਆ। Thank you, ਧੰਨਵਾਦ।